ਇਨ ਮਹਿ ਕਛ ਸੰਤੀ ਨਹੀਂ, ਨਾਨਕ ਸਾਚੀ ਜਾਨ। ਪਤਿਤ ਉਧਾਰਨ ਭੈ ਹਰਨ ਜਾਨੀਐ। ਤੁਮ ਬਾਤ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ।
Pb91news24 ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਅੱਜ ਅਸੀਂ ਗੁਰਦੁਆਰਾ ਸ਼੍ਰੀ ਅਰਦਾਸਪੁਰਾ ਵਿੱਚ ਪਹੁੰਚੇ ਹਾਂ, ਪਿੰਡ ਕੱਦੋਂ ਵਿਖੇ, ਤੇ ਜਿੱਥੇ ਕਿ ਇਹਨਾਂ ਦਸਤਾਰ ਮੁਕਾਬਲਾ ਕਰਵਾਇਆ ਜਾ ਰਿਹਾ। ਉਹ ਤੁਹਾਨੂੰ ਤਸਵੀਰਾਂ ਵਿੱਚ ਦਿਖਾਉਂਦੇ ਹਾਂ। ਹਾਂਜੀ ਬਾਬਾ ਜੀ, ਅੱਜ ਦਸਤਾਰ ਮੁਕਾਬਲਾ ਹੈਗਾ, ਕੀ ਕਹਿਣਾ ਚਾਹੋਗੇ?
ਅੱਜ ਦਾ ਇਹ ਦਸਤਾਰ ਮੁਕਾਬਲਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ, ਜੋ ਕੱਦੋਂ ਦੀ ਸਮੂਹ ਸੰਗਤ ਹੈ, ਸਾਰੇ ਹੀ ਬੜੇ ਉਤਸ਼ਾਹ ਦੇ ਨਾਲ ਮਨਾਉਂਦੇ ਨੇ। 12 ਤਰੀਕ ਤੋਂ ਇਹ ਪ੍ਰੋਗਰਾਮ ਆਰੰਭ ਹੋਏ ਸਨ। 12 ਤੋਂ ਸੰਤ ਬਾਬਾ ਭੁਪਿੰਦਰ ਸਿੰਘ ਜੀ ਰਾੜਾ ਸਾਹਿਬ ਜਰਗ ਵਾਲਿਆਂ ਨੇ ਦੀਵਾਨ ਸਜਾਏ ਤੇ 13 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ, ਜਿਨ੍ਹਾਂ ਦੇ ਹੁਣੇ-ਹੁਣੇ ਭੋਗ ਪਾਏ ਗਏ ਨੇ। ਅਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜੋ ਬੱਚਿਆਂ ਦੇ ਦਸਤਾਰ ਮੁਕਾਬਲੇ ਨੇ, ਉਹ ਕਰਵਾਏ ਜਾਂਦੇ ਨੇ। ਇਸ ਵਾਰ ਵੀ ਬੱਚਿਆਂ 'ਚ ਉਤਸ਼ਾਹ ਹੈ, ਭਾਵੇਂ ਸਕੂਲਾਂ ਵਿੱਚ ਛੁੱਟੀਆਂ ਨੇ, ਪਰ ਬੱਚਿਆਂ ਨੂੰ ਇਸ ਗੱਲ ਦੀ ਉਡੀਕ ਰਹਿੰਦੀ ਹੈ ਕਿ ਅਸੀਂ ਕੱਦੋਂ ਪਿੰਡ ਜੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਦਸਤਾਰ ਮੁਕਾਬਲਾ ਹੋਵੇਗਾ, ਅਸੀਂ ਉੱਥੇ ਜਾਣਾ ਹੈ। ਤੇ ਪ੍ਰਬੰਧਕ ਵੀ ਸਾਰੇ ਇੱਥੇ ਇਸ ਸਮਾਗਮ ਨੂੰ ਬੜੇ ਹੀ ਸੁਚੱਜੇ ਢੰਗ ਨਾਲ ਆਪਣੀਆਂ ਡਿਊਟੀਆਂ ਨਿਭਾਉਂਦੇ ਹਨ।
ਤੇ ਕੱਦੋਂ ਦੀ ਨਗਰ ਜਿਹੜਾ ਹੈਗਾ, ਇਸ ਸਮੇਂ ਦੀ ਉਡੀਕ ਕਰਦਾ ਹੈ ਸਾਲ ਭਰ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਆਏਗਾ, ਸੇਵਾਵਾਂ ਕਰਾਂਗੇ। ਵਿਦੇਸ਼ਾਂ 'ਚ ਬੈਠੇ ਹੋਏ ਵੀ ਲੋਕ ਇਸ ਪ੍ਰੋਗਰਾਮ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਹਨ ਔਰ ਉੱਥੋਂ ਤੁਹਾਡੇ ਚੈਨਲਾਂ ਦੇ ਮਾਧਿਅਮ ਤੇ, ਲਾਈਵ ਮਾਧਿਅਮ ਦੇ ਰਾਹੀਂ ਉਹ ਇਸ ਸਾਰੇ ਪ੍ਰੋਗਰਾਮ ਦਾ ਆਨੰਦ ਮਾਣਦੇ ਹਨ।
ਤੇ ਕਿੰਨਵਾਂ ਦਸਤਾਰ ਮੁਕਾਬਲਾ ਹੈ ਜੀ?
ਇਹ ਤੀਸਰਾ ਦਸਤਾਰ ਮੁਕਾਬਲਾ ਹੈਗਾ। ਵੈਸੇ ਤਾਂ ਅਸੀਂ ਪਹਿਲਾਂ ਵੀ ਕਰਾਏ ਸੀ, ਪਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਜੋ ਪ੍ਰਕਾਸ਼ ਪੁਰਬ ਤੇ ਉਹ 3 ਸਾਲ ਹੋ ਗਏ ਨੇ ਜੀ ਇੱਥੇ ਮੁਕਾਬਲੇ ਕਰਵਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਅਰਦਾਸਪੁਰਾ ਪਿੰਡ ਕੱਦੋਂ ਵਿਖੇ ਇਹ ਤੀਸਰਾ ਦਸਤਾਰ ਮੁਕਾਬਲਾ ਕਰਾਇਆ ਜਾ ਰਿਹਾ ਹੈ, ਜਿਸ ਵਿੱਚ 5 ਸਾਲ ਤੋਂ ਲੈ ਕੇ 20 ਸਾਲ ਤੱਕ ਦੇ ਬੱਚਿਆਂ ਦੇ ਸੁੰਦਰ ਦਸਤਾਰ ਮੁਕਾਬਲੇ ਕਰਾਏ ਜਾ ਰਹੇ ਨੇ। ਬੜੇ ਉਤਸ਼ਾਹ ਦੇ ਨਾਲ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀਆਂ ਦਾ ਪ੍ਰਕਾਸ਼ ਦਿਹਾੜਾ ਹਰ ਇੱਕ ਸਾਲ ਮਨਾਇਆ ਜਾ ਰਿਹਾ ਹੈ। ਉਸ ਦੇ ਸੰਬੰਧ ਵਿੱਚ ਪ੍ਰਬੰਧਕਾਂ ਵੱਲੋਂ ਇਹ ਬੜਾ ਉੱਦਮ ਕੀਤਾ ਜਾਂਦਾ ਹੈ ਕਿ ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਜੋੜਨਾ। 4 ਦਿਨਾਂ ਦਾ ਇਹ ਸਮਾਗਮ ਸੀ, ਜਿਸ ਵਿੱਚ ਸ਼੍ਰੀਮਾਨ ਸੰਤ ਬਾਬਾ ਭੁਪਿੰਦਰ ਸਿੰਘ ਜੀ ਜਰਗ ਵਾਲਿਆਂ ਨੇ ਗੁਰਮਤਿ ਨਾਲ ਸੰਗਤਾਂ ਨੂੰ ਜੋੜਿਆ ਤੇ ਅੱਜ ਇਹ ਦਸਤਾਰ ਮੁਕਾਬਲਾ ਕਰਾਇਆ ਜਾ ਰਿਹਾ, ਜਿਸ ਦੇ ਵਿੱਚ ਛੋਟੇ ਬੱਚਿਆਂ ਨੂੰ ਬੜਾ ਉਤਸ਼ਾਹ ਹੈ, ਉਹ ਬੜੇ ਪਿਆਰ ਦੇ ਨਾਲ ਆਪਣੀਆਂ ਦਸਤਾਰਾਂ ਸਜਾ ਰਹੇ ਨੇ। ਸੋ ਅਸੀਂ ਇਹ ਮੁਕਾਬਲਾ ਹਰ ਇੱਕ ਸਾਲ ਹੀ ਕਰਵਾਉਂਦੇ ਹਾਂ ਜੀ।
ਕਿੰਨਵਾਂ ਦਸਤਾਰ ਮੁਕਾਬਲਾ ਹੈਗਾ ਤੇ?
ਤੀਜਾ ਦਸਤਾਰ ਮੁਕਾਬਲਾ ਜੀ।
ਤੇ ਕਿੰਨੇ ਬੱਚਿਆਂ ਨੇ ਹਿੱਸਾ ਲਿਆ?
ਤਕਰੀਬਨ 50 ਦੇ ਨਿਕਟ ਬੱਚੇ ਸਾਡੇ ਕੋਲ ਪਹੁੰਚ ਚੁੱਕੇ ਨੇ ਜੀ, ਜੋ ਕਿ ਇੱਥੇ ਵਿੱਚ ਹਿੱਸਾ
ਪਰੇ ਨੂੰ ਕਰ ਲਾ।